ਅੱਜ ਪ੍ਰੇਮ ਕਹਾਣੀ ਸੁਣਾਉਣਾ ਮੈਂ ਤੁਹਾਨੂੰ ਕਿਸੇ ਵੀਰ ਦੀ। ਗੱਲ ਜਲੰਧਰ ਦੀ ਐ, ਰਾਂਝੇ ਅਤੇ ਹੀਰ ਦੀ। ਰਾਂਝੇ ਹੁਣੀਂ ਮਾਡਲ ਟਾਊਨ ਸੀ ਗੇੜੀ ਲਗਾਂਦੇ, ਸੋਹਣੇ ਹੁਣੀਂ ਦੂਰੋਂ ਸੀ ਤੁਰੇ ਆਂਦੇ। ਖੁੱਲ੍ਹੇ ਵਾਲ, ਮੱਠੀ ਮੱਠੀ ਚਾਲ, ਰਾਂਝੇ ਹੁਣੀਂ ਹੋ ਗਏ ਬੇਹਾਲ, ਰਾਂਝੇ ਹੁਣੀਂ ਹੋ ਗਏ ਬੇਹਾਲ। ਅੱਖਾਂ 'ਚ ਅੱਖਾਂ ਪਾਈਆਂ, ਉਹ ਅੱਖਾਂ ਮਾਸਾ ਨਾ ਸ਼ਰਮਾਈਆਂ। ਦਿਲ ਕੀਤਾ ਪੁੱਛਾਂ ਉਹਨੂੰ ਹਾਲ ਚਾਲ। ਇੰਜ ਲੱਗਾ ਮਾਡਲ ਟਾਊਨ ਗੇੜੀ ਲਾਉਣ ਦਾ ਮੁੱਲ ਮੁੜ ਗਿਆ, ਬੰਦ ਕਿਸਮਤ ਦਾ ਦਰਵਾਜ਼ਾ ਖੁੱਲ੍ਹ ਗਿਆ। ਜਦੋਂ ਮੈਂ ਖਿਆਲਾਂ 'ਚੋਂ ਬਾਹਰ ਆਇਆ, ਸੱਜਣਾ ਨੇ ਤੇਜ਼-ਤੇਜ਼ ਕਦਮਾਂ ਨੂੰ ਵਧਾਇਆ। ਰੱਬ ਨੇ ਪਹਿਲੇ ਪਹਿਰ ਸਵਰਗ, ਦੂਜੇ ਪਹਿਰ ਨਰਕ ਵਿਖਾਇਆ। ਮੈਂ ਗੱਡੀ ਵਿੱਚ ਹੜਕੰਪ ਮਚਾਇਆ, ਨਿੱਕੂ ਪਾਰਕ ਕੋਲੋਂ ਗੱਡੀ ਨੂੰ ਘੁਮਾਇਆ। ਸੱਜਣਾ ਦੇ ਪਿੱਛੇ ਮੱਠੀ ਮੱਠੀ ਚਾਲੇ ਗੱਡੀ ਨੂੰ ਲਗਾਇਆ। ਰੀੜ੍ਹ ਦੀ ਹੱਡੀ ਸਿੱਧੀ ਕਰ ਮੈਂ ਆਪਣਾ ਕੋਟ ਤੇ ਚਸ਼ਮਾ ਸੱਜਣਾ ਨੂੰ ਵਿਖਾਇਆ। ਮੈਨੂੰ ਇੰਜ ਲੱਗਾ ਮੇਰਾ ਇਸ਼ਾਰਾ ਉਹਨਾਂ ਦੇ ਸਮਝ ਆਇਆ। ਫਿਰ ਕੀ ਸੀ, ਮੈਂ ਕੌਂਫੀਡੈਂਸ ਨਾਲ ਪੇਚਾ ਪਾਇਆ, ਮੈਂ ਕੌਂਫੀਡੈਂਸ ਨਾਲ ਪੇਚਾ ਪਾਇਆ। ਕਮਲ ਢਾਬੇ ਲਾਗੇ ਜੋ ਕਰਿਆਨੇ ਦੀਆਂ ਦੁਕਾਨਾਂ, ਉੱਥੋਂ ਮੈਂ ਭੱਜ ਕੇ ਕਾਗਜ਼ ਪੈੱਨ ਲਿਆਇਆ। ਕਦੇ ਪੇਪਰ ਨਾ ਮੈਂ ਐਨੀ ਛੇਤੀ ਲਿਖਿਆ, ਕਾਗਜ਼ ਤੇ ਸੌ ਦੀ ਸਪੀਡ ਨਾਲ ਨੰਬਰ ਮੈਂ ਵਾਹਿਆ। ਖਾਲੀ ਜਗ੍ਹਾ ਦੇਖ ਕੇ ਮੈਂ ਗੱਡੀ ਨੂੰ ਉਹਦੇ ਮੂਹਰੇ ਲਾਇਆ। ਮੈਂ ਬੈਠਣ ਲਈ ਕਿਹਾ, ਉਹਨੇ ਨੰਨਾ ਪਾਇਆ। ਫਿਰ ਕੀ ਸੀ, ਮੈਂ ਦੋ ਚਾਰ ਗੱਲਾਂ ਕਰਕੇ ਨੰਬਰ ਦੇ ਆਇਆ, ਮੈਂ ਦੋ ਚਾਰ ਗੱਲਾਂ ਕਰਕੇ ਨੰਬਰ ਦੇ ਆਇਆ।